ਸੇਵਾ ਕਰਨ ਡਈ ਆ। ਆਹ ਟਰੱਕ ਵਿਖਾਓ ਇੱਕ ਨਾ ਚੌਲਾਂ ਦਾ ਲਾਤਾ ਵਾ।
ਆ ਸੇਵਾ ਹੁੰਦੀ ਆ।
ਆ ਵੀ ਮਿੱਤਰੋ, ਕਰ ਲੋ ਦਰਸ਼ਨ ਬਾਜ਼ਾਰ ਦੇ।
ਮੈਂ ਕਰ ਲਾ ਇੰਨੀ ਤੇਰੀ ਬੇਇੱਜ਼ਤੀ ਹੁੰਦੀ ਰੋਜ਼।
ਬਹੁਤ ਆ ਨਹੀਂ ਨਹੀਂ, ਉਹ ਚੱਲ ਕੋਈ ਜ਼ਿਆਦਾ ਨਹੀਂ ਕਹਿਣਾ।
ਉਹ ਨਹੀਂ, ਚੱਲ ਮੈਂ ਨਾ ਪਿਆਰ ਨਾਲ ਸਮਝਾਉਣ ਡਏ।
ਅੱਜ ਸੰਗਤ ਬਾਬੇ ਭੂਰੀ ਵਾਲਿਆਂ ਦੇ ਡੇਰੇ ਸੇਵਾ ਕਰਨ ਡਈ ਆ। ਆਹ ਟਰੱਕ ਵਿਖਾਓ ਇੱਕ ਨਾ ਚੌਲਾਂ ਦਾ ਲਾਤਾ ਵਾ, ਇੱਕ ਟਰੱਕ ਹੋਰ ਆ ਗਿਆ ਵਾ ਤੇ ਉਹ ਲਾਉਣ ਲੱਗੇ ਆ।
ਇੱਕ ਟਰੱਕ ਹੋਰ ਆ।
ਤੇ ਮਾਲਕ ਕਿਰਪਾ ਕਰੇ, ਬੰਦੇ ਸਾਰੇ ਭੱਜਣ ਨਾ, ਟਰੱਕ ਲਾ ਕੇ ਜਾਈਏ।
ਸੇਵਾ ਤੇ ਲਾ ਕੇ ਰੱਖੇ ਮਾਲਕ, ਸੇਵਾ ਤੇ ਲਾ ਕੇ ਰੱਖੇ ਮਾਲਕ।
ਸੇਵਾ ਤੇ ਲਾ ਕੇ ਰੱਖੇ। ਤੇ ਬਾਕੀ ਇਹ ਗੱਲ ਆ, ਇਹ ਨਾ ਸੋਚੋ ਕੱਲੇ ਇੱਥੇ ਮਸਤੀ ਕਰਨੀ ਆਏ, ਸੇਵਾ ਵੀ ਡਾ ਮੁੰਡੇ ਕਰਨ,
ਅਗਲੀ ਵੀਡੀਓ ਟਰੱਕ ਲਿੱਥੇ ਦੀ ਆਊਗੀ।
ਸੇਵਾ ਵੀ ਡੇ ਕਰਨ।
ਕੋਈ ਕਹਿਣ ਵਾਲੀ ਗੱਲ ਨਹੀਂ ਆ।
ਹਾਂ, ਮੁੱਕਦੇ ਆ।
ਨਸ਼ੇ ਪੱਤੇ ਤੋਂ ਸਾਰੇ ਹੀ ਮੁਕਤ ਆ, ਤੁਸੀਂ ਵੀ ਨੀ ਸਕਦੇ।
ਸਾਰੇ ਮੁੱਕਦੇ ਆ।
ਹਾਂਜੀ, ਵੇਖ ਕੇ ਲੱਗਦਾ
ਬਾਬੇ ਭੂਰੀ ਵਾਲਿਆਂ ਦਾ ਥਾਪੜਾ ਇਹੋ ਜਿਹਾ ਵਾ।
ਐਨ ਮੂੰਹ ਕਰੋ ਮੁੰਡਿਓ। ਹਾਂ, ਕਿੰਨਵਾਂ ਟਰੱਕ ਹੈ ਹੁਣ?
ਇਹ ਬਾਬਾ ਜੀ ਤੀਜਾ, ਤੇ ਕੱਲ ਲਾਇਆ ਚੌਥਾ, ਗਿਣਿਆ ਨਹੀਂ।
ਤੀਜਾ ਟਰੱਕ ਆ।
ਅੱਛਾ, ਆ ਆ ਲੱਗੇ ਲਾਉਣ।
ਹਾਂਜੀ ਹਾਂਜੀ, ਇਹੋ ਹੀ।
ਠੀਕ ਆ, ਉਹ ਜਿਹੜਾ ਲਾ ਕੇ ਤੋਰਤਾ ਵਾ ਨਾ,
ਉਹ ਲਾ ਕੇ ਤੋਰਤਾ ਤੇ ਇਹਦੀ ਹੁਣ ਤਿਆਰੀ ਹੈ।
ਉਦੋਂ ਬਾਅਦ ਉਹ ਖੱਟੇ ਦੀ ਵਾਰੀ ਆ।
ਹਾਂਜੀ ਹਾਂਜੀ, ਪੂਰੀ ਚੜ੍ਹਦੀ ਕਲਾ,
ਚੜ੍ਹਦੀ ਕਲਾ।
ਨਜ਼ਾਰੇ ਬਾਬਾ ਜੀ।
ਮਾਸਾ ਇੱਕ ਪਰਸੈਂਟ ਵੀ ਨਹੀਂ ਥੱਕੇ ਮੁੰਡੇ।
ਠੀਕ। ਵਾਹ, ਬਹੁਤ ਸੇਵਾ ਕਰਦੇ ਮੁੰਡੇ। ਵਾਹ ਜੀ ਵਾਹ। ਗੋਬੀਰ ਸੇ ਹਾਏ।
ਅੱਧਾ ਵੀ ਟਰੱਕ ਨਹੀਂ ਲਾਇਆ ਜੀ।
ਟਰੱਕ ਛੋਟਾ ਟਰੱਕ ਹੈ,
ਬਾਬੇ ਨੂੰ ਕਹਿਣਾ ਇੱਕ ਰਾਤ ਕਟਾਰੇ ਆੜੀ ਸਰਾਂ 'ਚ ਸਾਰੀ ਥਕਾਵਟ ਲੈ ਲਈ। ਸਾਰੀ ਫੇਰ ਭਾਵੇਂ ਟਰੱਕ ਇੱਕ ਹੋਰ ਲਵਾ ਲਿਓ।
ਨੋ ਪ੍ਰੋਬਲਮ।
ਓਏ ਲਾਲਚ ਲਾਲਚ ਨੂੰ ਕਰਦੇ ਆਪਾਂ। ਨੋ ਨੋ ਬ్రో।
ਆ ਸੇਵਾ ਹੁੰਦੀ ਆ।
ਉਹ ਵੀਰ ਜੀ,
ਕੀ ਕਹਿਣਾ ਚਾਹੋਗੇ?
ਇਹ ਕੌਣ ਵਾਹਿਗੁਰੂ ਕਰਦਾ? ਵਾਹਿਗੁਰੂ ਵਾਹਿਗੁਰੂ।
ਸਿਮੇ ਵੀਰ ਬਹਿ ਗਏ, ਕੀ ਗੱਲ ਆ?
ਤਾਗੀ।
ਥੱਕ ਗਏ? ਦਾ ਚੱਕੀ ਦਾ ਟਰੱਕ ਹੈ, ਇਹਨਾਂ ਕੀ ਕੀ ਜਾਂਦਾ ਤੁਹਾਨੂੰ?
ਓਏ ਇਹਨਾਂ ਦੇ ਐਂ ਲਾ ਕੇ ਆਏ।
ਤੇ ਲੱਥਾਂ ਨਹੀਂ ਤਿੰਨ ਘੰਟੇ ਹੋ ਗਏ।
ਪੰਜਾਹ ਸੱਠ ਪੀਪੇ ਆ।
ਮੈਂ ਕਿਹਾ ਲੱਥਾਂ ਨਹੀਂ ਤਿੰਨ ਘੰਟੇ ਹੋ ਗਏ।
ਅਸੀਂ ਆਪ ਹੀ ਹੌਲੀ ਡੇ ਸਟੇ ਲੈ ਕੇ ਕਰਨ ਦੇ
ਅੱਛਾ, ਸਟੇ ਕਿੰਨੀ ਕਿੰਨਵਾਂ ਸਟੇ ਆਏ?
ਹੋਣਾ ਦਵਾਂਗਾ।
ਬਾ ਠੀਕ ਆ। Hello friends.
ਮੈਨੂੰ ਬੈਠੇ ਨੂੰ ਵੇਖ ਕੇ ਵੇਖ ਵੇਖ ਕੇ ਸੋਚੀ ਜਾਂਦੇ ਵੀ ਇਹ ਸੌਖਾ ਬੈਠਾ ਵਾ। ਮਗਰੋਂ ਆਇਆ, ਤੀਜੀ ਮੀੜੀ ਤੇ ਆ।
ਆਕਾਸ਼ ਵੀਰ, ਕੀ ਕਹਿਣਾ ਚਾਹੋਗੇ? ਰੋਪੇ ਹੀ ਸ਼ਰੇਆਮ ਤਾਂ ਗਾਣੀ ਚੀਕਾਂ ਮਾਰਦੇ ਹੋ।
ਉਹ ਰੋਬ ਹੀ ਚੀਕਾਂ ਮਾਰਦੇ।
ਹਾਂ, ਕੀ ਖਿਆਲ ਆ? ਬਾ ਥੋੜਾ ਹੀ ਆ, ਅਜੇ ਆਈ ਜਾਂਦੇ ਆ।
ਸਿੰਮੇ ਵੀਰ
ਬਣਾ ਕੇ ਵੀਡੀਓ ਪਾਈ ਜਾ, ਅਸੀਂ ਲੈ ਲੂਣ ਲਾਉਣਾ।
ਕੰਮ ਸਿਰੇ ਤੇ ਹੋਇਆ ਪਿਆ।
ਮੁੰਡਿਆਂ ਨੇ ਕਹਿੰਦੇ ਟਰੱਕ ਲਾਤਾ।
ਟਰੱਕ ਲਾਦਾ, ਲੂਣ ਅੜਿਆ ਬਸ। ਚੱਲ ਚਕਾ ਸਿੰਮਿਆ ਮੁੰਡੇ ਨੂੰ।
ਇੱਕ ਢੋਲ ਮੰਜਾ ਅੜਿਆ ਵਿੱਚ। ਉਹ ਭੈਣ ਦਾ ਯਾਰ ਕੱਟਾਂ ਤੋਂ ਪਏ
ਹਾਂ ਹਾਂ,
ਆ ਵੀਡੀਓ ਬੰਦ ਕਰੀ।
ਇੱਕੋ ਮਿੰਟ ਰੁਕ ਜਾ।
ਵਾਰਸਾ, ਇੰਨਾ ਭਾਰ ਮੇਰੇ ਹੱਥੋਂ ਤੇ ਹੁੰਦਾ ਵਾ।
ਅੱਗੇ ਯਾਰ
ਬਣਦਾ ਸੀ ਤੇ
ਅੱਛਾ
ਵੀ ਕੀ ਕਹਿਣਾ ਚਾਹੋਗੇ?
ਮਾਂ ਮੇਰੇ ਕੱਪੜੇ ਲਈ ਆਂਦਾ, ਇਹੋ ਮੇਰੇ ਤੇ ਉੱਡਣੇ।
ਠੀਕ ਆ। ਉਹ ਹਾਂ
ਉਹ ਬਿੱਲੇ ਨੂੰ ਕੀਤਾ ਫੋਨ, ਆਂਦਾ ਮੈਂ ਭਲਕੇ ਆਉਣਾ, ਲਈ ਆਉਂਗਾ।
ਬਾਬੇ ਦੀ ਗੱਲ ਸੁਣ
ਮੈਂ ਲੈ ਆਵੀਂ ਭਰਾਵਾ, ਹੋਰ ਕੀ ਆ, ਦੋਵੇਂ ਲੈ ਗਏ ਕੀਤਾ ਚਾਰ ਦਾ ਮੈਂ
ਆ। ਚੱਲ ਕੋਈ ਨਹੀਂ, ਟਰੱਕ ਵਿਖਾ ਇੱਕ ਕਰ ਵਿੱਚ ਕਰਕੇ।
ਆਹੋ ਬਸ ਆ ਥੱਲੇ ਡੁੱਲਿਆ ਰਹਿ ਗਿਆ, ਬਾਕੀ ਤੇ ਲਾਤਾ।
ਆ ਤੋੜਾ ਵੀ ਲੈ ਗਿਆ ਇੱਕ ਲੂਣ ਵਾਲਾ।
ਹੁਣ ਆਂਦਾ ਝੂਠ ਹੋ ਜੇ।
ਮੈਂ ਚੁੱਕਦੇ ਸੱਤ ਅੱਠ ਤੋੜੇ ਸ਼ੇਰੇ।
ਝੂਠ ਹੋ ਜਾਏਗਾ ਕੰਮ।
ਅੱਛਾ ਓਏ
ਵੀਰ ਜੀ ਕੀ ਕੰਡੀਸ਼ਨ ਤੁਹਾਡੀਆਂ ਦੱਸੋ ਮੈਨੂੰ ਮਾੜਾ ਜਿਹਾ। ਹੈਂ ਓਕੇ ਆ?
ਯੈਸ ਹੋਈ।
ਬਾਬੇ ਦੀ ਮਿਹਰ ਹੈ ਪੂਰੀ।
ਮੇਰਾ ਵੀਰ ਨਹੀਂ ਫਿਰ ਵਾਦਾ ਤੇ ਵਾਦਾ ਤੇ ਮੇਰਾ ਵੀ ਚਾਰਾਂ ਦਾ ਆਇਆ ਸੀ, ਵਾਦਾ ਤੇ ਮੇਰਾ ਤਿੰਨਾਂ ਦਾ ਆਇਆ, ਮੈਂ ਪੰਜ ਸੌ
ਵੀਰ ਕਹਿ ਕੇ ਨਾ ਤੇ ਹੁਣ ਪੰਜ ਦੇ ਲੋ।
ਲਓ ਵੀ ਮੁੰਡੇ ਕਹਿੰਦੇ ਹੁਣ ਉੱਠੇ ਆ ਸੇਵਾ
ਦੇ।
ਲਓ ਵੀ ਮਿੱਤਰੋ,
ਕਰਕੇ ਤੇ ਆ ਕੇ ਮੁੜ ਕੇ ਸੌਂ ਗਏ ਸੀ ਮੁੰਡੇ, ਥੱਕ ਬਹੁਤ ਗਏ ਸੀ।
ਉੱਠਿਆ ਹੀ ਨਹੀਂ ਗਿਆ ਭਾਜੀ।
ਟਰੱਕ ਵੀ ਦੋ ਹੀ ਨਾ ਲਾਉਣ ਵਾਲਾ ਸੌਦਾ ਵਗੈਰਾ ਤੇ ਬਾਕੀ ਹੁਣ ਉੱਠੇ ਆ ਤੇ ਅੱਧੇ ਕੀ ਬੰਦੇ ਸਾਡੇ ਚੱਲ ਗਏ ਫੇਰ ਫਿਰਨ ਤੁਰਨ ਤੇ ਅੱਧੇ ਕੀ ਜਾਣੇ, ਸਾਡਾ ਅੱਧਾ ਟੋਲਾ ਬੈਠਾ ਵਾ। ਅਸੀਂ ਹੁਣ ਜਾਵਾਂਗੇ।
ਵੀਰ ਜੀ, ਜੀ ਨਹੀਂ ਕੀਤਾ ਉੱਠਣ ਦਾ।
ਆ ਵੀਰ ਨੂੰ ਨਹੀਂ ਕੱਢਦਾ ਪਰ ਆ ਆ ਪਹਿਲੇ ਵੀਰ ਨੂੰ ਨਹੀਂ ਕੱਢਣਾ।
ਹੁਣ ਉੱਠ ਕੇ ਹੁਣ ਉੱਠ ਕੇ ਪਰਨਾ ਪਰਨਾ ਬੰਨਿਆ ਮੈਂ, ਰੈਡੀ ਸ਼ੈਡੀ ਹੋਈ, ਮੁੰਡੇ ਦੇ ਕੰਨ ਲੱਗੇ ਆ।
ਹਾਂ ਆ ਉਹ ਉਹ ਤੇ ਹਿੱਲਿਆ ਨਹੀਂ ਨਾ ਪਿਓ ਦਾ ਪੁੱਤ, ਮੌਤ ਪੈ ਜਾਂਦੀ ਉਹਨੂੰ, ਸਹੀ ਗੱਲ।
ਉਹ ਵੀ ਨੂੰ ਕੋਈ ਕੰਮ ਕਹਿ ਦਈਏ ਮੌਤ ਪੈ ਜਾਂਦੀ।
ਹੋਰ ਸਿਮਰਨ ਵੀਰ ਤੁਸੀਂ ਕੀ ਕਹਿਣਾ ਚਾਹੋਗੇ, ਸੇਵਾ ਕਰਕੇ ਕਿੱਦਾਂ ਦਾ ਫੀਲ ਹੋਇਆ?
ਭਾਜੀ ਕੁਝ ਨਹੀਂ, ਸੇਵਾ ਕਰਕੇ ਕੁਝ ਨਹੀਂ, ਮੋਢਿਆਂ ਨੂੰ ਫੀਲ ਹੋਣ ਡਿਆ।
ਨਹੀਂ ਫੀਲ ਤਾਂ ਬਹੁਤ ਵਧੀਆ ਆਇਆ, ਬਹੁਤ ਮਜ਼ਾ ਆਇਆ ਵੈਸੇ ਸੇਵਾ ਕਰਨ ਚ।
ਨਹੀਂ ਨਹੀਂ, ਬਹੁਤ ਬਹੁਤ ਨਜ਼ਾਰਾ ਆਇਆ।
ਸਾਲ ਬਾਅਦ।
ਬਾਕੀ ਮੁੰਡੇ ਥੱਕ ਬੜੇ ਗਏ ਹਨਾ, ਉਹ ਕਰ ਵੀ ਕੀ ਸਕਦੇ ਆ।
ਥੱਕਣਾ ਹੀ ਆ, ਔਰ ਮੁੰਡੇ ਕੀ ਕਰ ਸਕਦੇ ਆ। ਇਹ ਵੀ
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਹੋ ਗਈ ਰੌਣਕ ਨਾ, ਵਾਵਾ ਸੰਗਤ ਆ ਗਈ ਹੁਣ। ਆਓ ਵੀ ਮਿੱਤਰੋ ਕਰ ਲੋ ਦਰਸ਼ਨ ਬਾਜ਼ਾਰ ਦੇ, ਬਹੁਤ ਜ਼ਿਆਦੀਆਂ ਰੌਣਕਾਂ ਵਾ। ਇੱਧਰ ਆਪਣੀਆਂ ਸੰਗਤਾਂ ਵੀ ਆਈਆਂ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਓ ਫਤਿਹ।
ਓ ਮਾਈ ਗੋਡ, ਆ ਕੀ ਹੋ ਗਿਆ, ਕੀ ਹੋ ਗਿਆ?
ਮਾਈ ਗੋਡ, ਕੀ ਹੋ ਗਿਆ ਮੇਰੇ ਵੀਰੋ? ਹੈ ਐਕਸ਼ਨ ਫੇਰ ਘੁਮਾ
ਮੈਨੂੰ ਆਂਦੇ ਐਕਸ਼ਨ ਸਹੀ ਨਹੀਂ ਤੇਰਾ, ਹੁਣ ਆਪਾਂ ਆੜਾ ਐਕਸ਼ਨ।
ਕਿਹੜਾ? ਹਾਂ ਐ
ਉਹ ਇੱਧਰ ਜਾਣਾ ਹੀ ਆਪਾਂ।
ਇੱਧਰ ਐ ਸਿੱਧੇ ਜਾਂਦੇ ਆ, ਸਿੱਧੇ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਨੂੰ ਪ੍ਰਸ਼ਾਦਾ ਛਕ ਕੇ ਆਪ ਫੇਰ ਆਵਾਂਗੇ ਤੁਰਨ।
ਸ਼ੇਰਾ ਵੱਜਣਾ ਜਾਈ ਕਿਸੇ ਚ, ਮੂੰਹ ਤਾਂ ਨੂੰ ਚੁੱਕਿਆ। ਹਾਂ ਐ ਕਹਿੰਦਾ
ਬੈ ਕਿੱਥੇ ਆ? ਉਹ ਪਟਾਕੇ ਜੇ ਤੇ ਦੇ।
ਉਹ ਗੱਡੀਆਂ ਵਿੱਚ ਹੀ ਲੈ ਆਉਣਗੇ, ਪਤਾ ਵੀ ਗੜੀ ਭੀੜ ਹੈ। ਨੌਨਸੈਂਸ ਸਟੂਡੈਂਟਸ ਵੀ ਮਿੱਤਰੋ, ਪੂਰੀ ਸੰਗਤਾਂ ਸੰਗਤਾਂ ਯੂਰੋ ਯੂਰੋ ਨਾ ਆਇਆ ਵਾਏ।
ਸ਼ੇਰੇ ਨੂੰ ਪਤਾ ਨੀ ਕੀ ਹੋਇਆ।
ਆਂਦੇ ਐਕਸ਼ਨ ਸਹੀ ਨਹੀਂ ਲੱਗਦਾ ਆੜਾ ਆਪਾਂ
ਐਕਸ਼ਨ ਐਕਸ਼ਨ ਚੇਂਜ ਕਰਤਾ ਆਪਾਂ, ਚੇਂਜ ਕਰਤਾ ਐਕਸ਼ਨ।
ਆੜਾ ਕਰਨਾ
ਹੋਰ ਫੇ ਗਾਇਸ,
ਗਾਇਸ ਵੀਰੇ ਕਿੰਨੇ ਜੋ? ਗਾਇਸ ਵੀਰੇ ਠੀਕ ਜੋ?
ਕਮੈਂਟ ਕਰਕੇ ਸਹੀ ਸਹੀ ਦੱਸਿਓ ਕਿੱਥੋਂ ਕਿੱਥੋਂ ਵੇਖਦੇ ਸਾਡਾ ਵਲੋਗ।
ਤਰਨਤਾਰਨ ਨਹੀਂ, ਨਰੰਗਾ ਤੋਂ ਹੀ
ਆਪਣੇ ਨਰੰਗਾ ਚ ਹੀ ਵੇਚਦੇ ਆ, ਪਿੰਡੋਂ ਵੇਚਦੇ, ਬੱਸ ਲਾਗੇ ਲਾਗੇ ਘਰ ਜਿਹੜੇ।
ਘਰ ਦੇ ਹੀ ਰਹਿੰਦੇ ਆ ਭਾਜੀ। ਭਾਜੀ ਮੈਨੂੰ ਤਾਂ ਘਰੋਂ ਨਹੀਂ ਵੋਟਾਂ ਪਾਈਆਂ।
ਹਾਂ ਭਾਜੀ ਮੇਰੇ ਘਰ ਦੇ ਨੌ ਮੈਂਬਰ, ਪੰਜ ਵੋਟਾਂ ਪਈਆਂ। ਹਾਂ
ਆਊ ਆਊ ਆਊ
ਸੀਰੀਅਸ ਹੋ ਕੇ ਬਲੋ ਬੰਦਾ ਕਰਦਾ ਵਾ ਗੱਲ।
ਕੀ
ਕੀ ਕਰਦਾ ਵਾ?
ਵਲੌਗ 'ਚ ਸੀਰੀਅਸ ਹੋਣਾ?
ਆਹੋ ਆ ਸੀਰੀਅਸ ਹੋ ਗਏ।
ਓਹੋ
ਆਪਾਂ ਲੋਕਾਂ ਨੂੰ ਸਾਈਡ ਥੋੜੀ ਕਰਨਾ ਵਾ, ਆਪਾਂ ਖੁਸ਼ੀਆਂ ਵੰਡਣੀਆਂ ਖੁਸ਼ੀਆਂ। ਸੰਗਤਾਂ ਹੋਰ ਆ ਗਈਆਂ ਟਰਾਲੀ 'ਚ,
ਤੁਸੀਂ ਤੁਸੀਂ ਰਾਹ ਚੜੇ ਜੇ।
ਤੂੰ ਲੰਘ ਜਾਗਾ। ਕੀ ਹੋਇਆ ਤੁਹਾਨੂੰ? ਕੀ ਹੋਇਆ ਵਾ?
ਐਂਦੀ ਚਲੀ ਐਂਦੀ।
ਓਏ ਐਨੂੰ ਕਾਹਨੂੰ ਜਾਣਾ? ਆਹੋ ਸੱਚ ਹਾਂ
ਐ ਕਿਨੇ ਤੇ
ਆਉਣਾ ਵਾ, ਉਹਨਾਂ ਲੰਗਰ ਛਕ ਕੇ ਆ ਲੈਂਦੋ, ਫੇਰ ਆਪਾਂ ਆਉਣਾ ਵਾ।
ਤੂੰ ਸੌਂ ਜੀ ਨਾ, ਤੂੰ ਸੌਂ ਜੀ,
ਤੂੰ ਸੌਂਦੀ।
ਛੇ ਨਹੀਂ
ਤੂੰ ਸੌਂ ਜੀ, ਤੈਨੂੰ ਥੋੜੇ ਨਾਲ ਲਿਆਉਣਾ।
ਤੈਨੂੰ ਨਹੀਂ ਲਿਆਉਣਾ। ਇਹ ਕਰ ਬਾਲਾਂ ਲਾਇਆ ਚੇਤਾ।
ਆਹੋ ਪਾਸ ਰੋ ਕੇ ਵਿਖਾ ਓਏ।
ਬੁਰਾ ਲੱਕ।
ਵਲੌਗ 'ਚ ਰੋ ਕੇ ਦਿਖਾਵਾਂ?
ਮੈਂ ਤੇ ਸ਼ੇਰਾ ਦੋਵੇਂ ਅੜ ਗਏ ਕੱਲੇ ਹੀ।
ਨਹੀਂ
ਨਹੀਂ ਮੈਂ ਤੈਨੂੰ ਫੇਰ ਕਹਿਤਾ ਆਪਾਂ ਗਾਇਸ ਵੀਰਿਆਂ ਨੂੰ ਸਾਈਡ ਨਹੀਂ ਕਰਨਾ।
ਸ਼ੀਰਾ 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 ਭਾਜੀ, ਸ਼ੀਰਾ ਜੀ
ਹਾਂ
ਉਹ ਮੈਂ ਸਵੇਰੇ ਸਿਰ ਭੱਜਣ ਜਾਇਆ ਕਰਨਾ।
ਲੈ ਭਰਤੀ ਦੇ ਕਾਗਜ਼ ਭਰੇ ਸੱਚ, ਭਰਦਾ ਨਹੀਂ ਉਹ ਪੌੜੀਆਂ ਦੇ ਭਾਲਿਆ ਕਰ ਉਹਨੇ ਦਿਨ ਜਿੰਨੇ ਦਿਨ ਇੱਥੇ ਆ।
ਇੱਥੇ ਭੱਜ ਲਗਾ ਤੜਕੇ,
ਭੱਜ ਕੇ ਭੱਜ ਕੇ ਵਿਖਾ ਕਿੱਦਾਂ ਭੱਜਣਾ ਉੱਥੇ।
ਭੱਜ ਕੇ ਵਿਖਾ।
ਭੱਜ ਕੇ ਵਿਖਾ ਕਰੀ ਕਿੱਦਾਂ ਉੱਥੇ ਭੱਜਣਾ ਵਾ। ਐਦਾਂ ਤਾਂ ਨਹੀਂ ਤੈਨੂੰ ਭਰਤੀ ਕਰਨਾ, ਮਾਰ ਕੇ ਚਪੇੜ ਬਾਹਰ ਕੱਢਣਾ ਉਹਨਾਂ ਨੇ।
ਫੇਰ ਵੇਲਾ ਚਪੇੜਾਂ ਥੋੜਾ ਵਿੱਚ ਚੱਲਦੀਆਂ।
ਤੇਰੀ ਵਰਦੀ ਸੀਤੀ ਹੋਣੀ ਉਹਨਾਂ।
ਆ
ਆਹੋ ਲਓ ਮੇਰੇ ਵੀਰੋ ਕਰੋ ਚੈੱਕ ਟਰੈਕਟਰ ਟਰਾਲੀਆਂ ਪੂਰੀਆਂ ਰੀਝਾਂ ਲਾਈਆਂ ਉਹਦੇ।
ਮੈਂ ਵੇਖੀ ਤੇਰੇ ਦੇ ਖਾਤੇ ਚੋਂ ਖਾ
ਆ
ਬਾਬਾ ਫਾਰਮ
ਪੰਦਰਾਂ ਸੌ ਦੂਜਾ ਸੇਵਾ ਨਹੀਂ ਦਿੱਤਾ।
ਇੱਧਰ ਵੀ ਘੈਂਟ ਆ ਨਾ, ਗੱਲਬਾਤ ਕਰਾਈ ਆ। ਪੂਰੀਆਂ ਰੀਝਾਂ ਲਾਈਆਂ ਵਾ ਉਹਦੇ, ਘੈਂਟ ਤਿਆਰ ਕੀਤੇ ਨਾ ਸਾਰਿਆਂ ਨੇ। ਆਹ ਲੱਗਾ ਆਪਣਾ ਟਰਾਲਾ, ਦੇਖੋ ਮੁੰਡੇ ਕਹਿੰਦੇ ਫੋਟੋਆਂ ਫਾਟਵਾਂ ਦੀਆਂ ਖਿਚਾਈ ਜਾਂਦੇ ਆ। ਬਾਕੀ ਘੈਂਟ ਗੱਲਬਾਤ ਆ। ਕਿੱਧਰ ਚੱਲਿਆ ਓਏ?
ਰੋਟੀ ਖਾਣ ਨਹੀਂ ਆਣਾ ਤੁਸੀਂ ਆਏ
ਜਾ ਜਾ ਫਿਰ ਛੇਤੀ ਛੇਤੀ।
ਜਾ ਜਾ ਜਾ, ਭੱਜਾ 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 ਭੱਜਾ।
ਉਹ ਤੂੰ ਫੋਨ ਲਾਤਾ ਈ। ਹਾਂਜੀ ਵੀਰ ਜੀ ਪਹੁੰਚ ਗਏ।
ਉਹ ਲੱਤਾਂ ਪੀੜਾਂ ਦੇ ਪਈਆਂ ਹੀ, ਪਰਾਂ ਜੋ।
ਆਹ ਗੱਦੇ ਚਿੱਟਾ ਪਾਈਆਂ ਭਾਜੀ।
ਸਰਾਣਾ ਵਾ।
ਓ ਸਰਾਣਾ, ਸੌਰੀ ਬਾਬਾ ਜੀ, ਗਲਤੀ।
ਗਰਮੀ ਲੱਗਣ ਡਿਆ ਵੀ ਏਸੀ ਛੱਡੋ।
ਆਖੈ
ਗੰਮੀ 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 ਬੜੀ ਆ।
ਲਾਓ ਇਹ ਛੱਡੋ ਇਹ ਸੋਨਾ।
ਉਹ ਭਾਈ ਉਹ ਮੈਂ ਕਿਹਾ ਯਾਰ ਸਵਾਲ ਕੀ।
ਇਹ ਕਿ ਚੁੱਕੀ ਲਿਆਉਂਦੇ ਹੋ?
ਚੀਜੀ ਲੈ ਕੇ ਆਏ ਆ, ਪਤਾ ਪੈਸੇ ਇਕੱਠੇ ਕਰਕੇ ਕਮੇਟੀ ਕਮੇਟੀ ਪਾਈ ਸੀ।
ਈਜੀਆਂ ਕਮੇਟੀ ਬਾਈ ਵੀਆਂ ਵੀਆਂ ਦੀ ਸਾਰਿਆਂ ਨੇ।
ਅੱਛਾ ਅੱਛਾ, ਅੱਜ ਸਲੈਸ਼ ਦੀ ਬੋਤਲ ਤੇ ਗਲਾਸ।
ਚਲੋ ਮੁੰਡਿਓ, it's party time.
ਪੰਜ ਆਹ ਤੇ ਗੁਰਾ ਵੀਹਾਂ ਦਾ ਪੈੜ ਗਿਆ।
It's party time.
ਆ ਉਹਨਾਂ ਨੂੰ ਦੇ ਦੇ, ਆ ਉਹਨਾਂ ਨੂੰ ਦੇ ਦੇ ਆਪਣੇ ਕੋ ਸ਼ੇਰੇ, ਆਪਾਂ ਖਾ ਲੈਂਦੇ ਆ।
ਪੰਜੀਆਂ ਵਾਲਾ ਵਾ। ਆਪਣਾ ਹੀ ਨਹੀਂ ਆ ਆਪਣਾ।
ਓਏ, ਉਹ ਆਪਾਂ ਕਰ ਲਈਏ ਗਾੜੀ।
ਸੇ ਹਾਏ, ਵੱਡੀਆਂ ਗੱਲਾਂ ਬਾਤਾਂ ਹੋ ਰਹੀਆਂ ਨੇ, ਵੱਡੀਆਂ ਬੋਤਲਾਂ ਖੋਲੀਆਂ ਜਾ ਰਹੀਆਂ ਨੇ।
ਕਿਹਦੇ ਨਾਲ ਗਾੜੀ ਆਪ ਇਹਦੇ ਨਾਲ, ਉਹਦੇ ਨਾਲ।
ਔ ਸਟੋਰੀ ਨੂੰ ਜਾ ਕੇ ਲਾਈਕ ਕਰੋ ਸਾਰੇ ਜਾਣੇ।
ਕਾਪੀਰਾਈਟ ਆਏ ਨਾ ਹੀ ਕਾਪੀਰਾਈਟ।
ਹੈ
ਕਾਪੀ ਲਈ ਤੇ ਆਏ ਵਲੌਗਰ ਜੀ, ਮਾਇਆ ਡਿੱਗਣ ਦੀ ਹੋਣੀ ਬੈਂਕਾਂ 'ਚ ਬੜੀ, ਕਾਪੀਰਾਈਟ ਆ ਜਾਣਾ।
ਮਾਇਆ ਡਿੱਗਣੀ ਵੀ ਨਹੀਂ ਜਿਹੜੇ ਤੁਹਾਡੇ ਲੱਛਣ ਆ।
ਬੈਂਕਾਂ ਭਾ ਮਾੜੀ ਬੈਂਕ ਨੇ ਭਾਰ ਨਹੀਂ ਝੱਲਣ ਦੀ।
ਕਹਿੰਦੇ ਭਾਜੀ ਵੱਡੇ ਬੈਂਕ 'ਚ ਖਾਤਾ ਖੁਲਾ ਲਓ।
ਫੈਕਟਰੀ ਵਾਲੀ ਬੈਂਕ ਤੇ ਖਾਤਾ।
ਗਾਂ ਦੇ ਕਾਸ਼ ਨੂੰ
ਸੰਗਤ ਲੰਘਦੀ ਹੈ
ਗੱਭਰੂ ਦੀ ਬੋਲੀ
ਚੈੱਕ ਕਰ।
ਉਹਨਾਂ ਨੂੰ ਪਤਾ ਲੱਗਾ, ਉਹਨਾਂ ਕੱਲ ਤੋਂ ਥੱਲੇ ਪੈਣਗੇ।
ਬਰਾਬਰ ਬਰਾਬਰ ਦਾਵੇ, ਨਹੀਂ ਤੇ ਕਿਰਪਾਨਾਂ ਚੱਲ ਪੈਣੀਆਂ ਵਾ ਸਲਾਈਸ ਪਿੱਛੇ।
ਨਹੀਂ, ਮੈਂ ਪਹਿਲਾਂ ਮੈਂ ਪਹਿਲਾਂ ਗਲਾਸ ਭਰ ਭਰ ਕੇ ਫੜਾਉਂਦਿਆ।
ਕਿਰਪਾਨ ਨਾਲ ਬੋਤਲ ਵੜ ਦੇਣੀ।
ਕਿਰਪਾਨ ਕਿਰਪਾਨ ਗਾਲੀ ਚਾਈਨਾ ਚ ਪਾਈ ਆ, ਉਹ ਜਿਹੜੀ ਬੋਤਲਾਂ ਵੜਦੇ ਹੁੰਦੇ ਪਾਣੀ ਦੀਆਂ।
ਪੀਪੇ ਪਾਪੇ।
ਆਹੋ, ਪੀਪੇ ਪੇਪਰ ਪੇਪਰ ਕਿਹੜਾ?
ਬਾਂਸ ਪੀਪੇ।
ਸਤਿ ਸ਼੍ਰੀ ਅਕਾਲ, ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਅੱਜ ਅਸੀਂ ਐਨਕਾਂ ਲਾਈਆਂ ਵਾ, ਸੋ ਤੋਂ ਲੱਥਦੀ ਲੱਗ ਜੇ।
ਸਵੇਰੇ ਛੇ ਸਵੇਰੇ ਛੇ ਵਜੇ ਸਵੇਰੇ। ਨਹੀਂ ਨਹੀਂ, ਹੁਣੇ ਤੇ ਲੱਗੇ ਤੁਰਨ ਬਸ।
ਗੋਪੀ ਵੀਰ, ਕੀ ਨਹੀਂ ਲੱਥਣੀ ਚਾਹੀਦੀ?
ਮੈਂ ਕਹਿਣੇ ਆ
ਐਨਕ ਨਹੀਂ ਲੱਥਣੀ।
ਧੌਣ।
ਓਏ ਐਨਕ ਨਹੀਂ ਲੱਥਣੀ ਚਾਹੀਦੀ, ਤੂੰ ਹੋਰ ਹੀ ਗੱਲਾਂ ਕਰੀ ਜਾਂਦਾ ਵਾ।
ਅੱਛਾ, ਐਨਕ ਉਹਨੇ ਨੇ ਧੌਣ ਹੋਣੀ ਨਾ ਹੱਥ ਨਹੀਂ ਚਾਹੀਦੀ।
ਇੱਕ ਗਗਨਵੀਰ ਮਾੜੀ ਜਾਣਾ ਕੋਈ ਮੂੰਹ ਮਾੜਾ ਜਾ।
ਏਦਾਂ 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 ਬੰਦਾ ਮਰ ਜਾਂਦਾ। ਉਹ ਸਾਲਿਆਂ ਦੇ ਪਹਿਲਾਂ ਜਦੋਂ ਬਾਰ੍ਹਵੀਂ ਨਹੀਂ ਹੁੰਦੇ, ਉਦੋਂ ਪੇਪਰ ਨਹੀਂ ਸੀ ਮੁੱਕਦੇ ਨਾ ਦਸਵੀਂ ਚ ਵੀ।
ਓ ਨੋ, ਨਹੀਂ ਨਹੀਂ, ਉਹ ਗਗਨਵੀਰ ਦੀ ਵਾ ਦਿਖਾਉਣੀ ਆ, ਉਹਦੇ ਉਹਦੇ ਆਡੀਓ ਲਾਉਣੀ ਆ।
ਗਗਨਵੀਰ ਬੈਕ ਕੈਮਰਾ ਕਿੱਥੋਂ ਆਉਣਾ?
ਜੇ ਜੇ ਨਹੀਂ ਜੇ ਇਦਾਂ ਕਹਿ ਦਿੰਦੇ ਆ ਦੂਜਾ ਅਗਲੀ।
ਇਹਦੋਂ ਨਹੀਂ ਨਾ ਹੋਣਾ।
ਹਾਂਜੀ ਵੀਰੋ, ਕਿਵੇਂ ਜੀ ਵੀਰ ਜੀ?
ਵਧੀਆ ਭਾਜੀ, ਤੁਹਾਡੇ ਸਾਹਮਣੇ।
ਠੀਕ ਠਾਕ ਜੀ? ਹਾਂਜੀ ਵੀਰੋ। ਹਾਂਜੀ, ਸੈੱਟ ਸੈੱਟ ਜੀ ਠੀਕ ਹੈ ਜੀ।
ਸਾਈਡ।
ਵੇਖ ਆਏ ਆ ਮੇਲਾ ਤੇ ਬਾਕੀ ਟਰੈਕਟਰ ਕਹਿਣ ਟਰੈਕਟਰ ਕਹਿਣ ਲੱਗਣ ਦੇ ਕਿਹੜੇ
ਉਹ ਲੜੀ ਜਾਂਦੇ ਹੀ ਬਾਹਰ, ਉਹ ਪਤਾ ਨਹੀਂ ਕੀ ਕਰੀ ਜਾਂਦੇ ਈ।
ਤੇਰਾ
ਆਉਂਦੇ ਆਉਂਦੇ
ਨੌਨਸੈਂਸ।
ਤੇਰਾ ਕੰਡਾ ਕੱਢਿਆ ਕਿਵੇਂ?
ਉਹ ਠੀਕ ਹੈ ਵੀਰ, ਆਵੇ। ਆਹੋ ਸੱਚ, ਵੀਰ ਨੇ ਮੇਰੇ ਪੈਰ 'ਚ ਕੰਡਾ ਵੱਜ ਗਿਆ ਸੀ, ਉਹ ਕੱਢ ਕੇ ਦਿੱਤਾ।
ਧੰਨਵਾਦ ਕਰ ਪਹਿਲਾਂ।
ਮੈਂ ਕਿਹਾ ਹੀ ਸਾਫ਼ ਕਰ ਦਿੰਦਾ ਪੈਰ, ਪੈਰ ਸਾਫ਼ ਕਰਕੇ ਕੰਡਾ ਵਿਖਣਾ ਹੀ
ਧੰਨਵਾਦ, ਬਹੁਤ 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 ਧੰਨਵਾਦ।
ਆਹ ਚੀਜ਼ ਵਿਖਾ ਮਾੜੀ ਜੀ ਵਲੌਗ ਵਿੱਚ, ਇੱਧਰ ਲਿਆ
ਆਹੋ, ਨਹੀਂ ਹੋ ਗਿਆ ਸੈੱਟ।
ਲਿਆ ਕਰ ਦਈਏ ਸਾਫ਼ ਭਲਾ
ਵਲੌਗ।
ਉਹ ਤੇ ਵਿਖਾ,
ਕਿਹਦੇ ਨਾਲ।
ਉਹ ਫੋਨ ਲਿਆ, ਇੱਧਰ ਵਿਖਾ ਚੀਜ਼ ਆ।
ਉਹ ਵਿਖਾ।
ਹਾਂ ਵਾਹ, ਇਧਰ ਦੇਖੋ, ਅਜਨਬੀ ਏਲੀਅਨ ਆਇਆ ਦੁਨੀਆ ਤੇ।
ਇੱਕ ਹੋਰ ਹੋਣ ਵਾਲੀ ਆ, ਇੱਕ ਹੋਰ ਹੀ ਜਿਹੜੀ ਚੀਜ਼ ਆ।
ਸੁਪਰ। ਓ ਨਹੀਂ,
ਆ ਵੀ ਵਿਖਾ, ਉਹਦੀ ਵਿਖਾ,
ਇੱਕ ਮਿੰਟ ਦਿਖਾਉਣਾ ਵਾ। ਇਧਰ ਗਗਨ ਵੀਰ, ਗਗਨ ਸੌਂਦਾ ਨਹੀਂ ਤੈਨੂੰ, ਹੱਥ ਲਾ ਮੜਾ ਆ। ਹਾਂ
ਪਰ ਉਹ ਵਿਖਾ ਜਿਹੜੀ ਆ ਚੀਜ਼ ਆ ਵੇਖਣ ਵਾਲੀ ਆ।
ਕੋਈ ਆਉਂਦਾ ਹੁੰਦਾ ਨਾ ਉੱਤਰ ਜਿਆ ਕਰਨਾ।
ਨਹੀਂ ਉਦਾਂ
ਸ਼ਰਮ ਕਰ ਲਾ, ਇੰਨੀ ਤੇਰੀ ਬੇਇੱਜ਼ਤੀ ਹੁੰਦੀ ਰੋਜ਼।
ਆ ਨਹੀਂ ਨਹੀਂ, ਉਹ ਚੱਲ ਕੋਈ ਜ਼ਿਆਦਾ ਨਹੀਂ ਕਹਿਣਾ।
ਉਹ ਨਹੀਂ, ਚੱਲ ਮੰਨ ਲਾ ਪਿਆਰ ਨਾਲ ਸਮਝਾਉਂਦੇ ਵੀ ਵੀਰੇ ਉਹ ਸੰਗਤ ਨੇ ਫੋਟੋ
ਹਾਂ ਹਾਂ,
ਪਿਆਰ ਪਿਊਰ ਨਾਲ ਨਹੀਂ ਸਮਝਾਉਣ ਡਿਆ ਅਸੀਂ, ਗੁੱਸੇ ਨਾਲ ਸਮਝਾਉਣ ਡਏ।
ਤੈਨੂੰ ਪਤਾ।
ਨਹੀਂ, ਜਦੋਂ ਸੰਗਤ ਆਉਂਦੀ ਹੁੰਦੀ ਨਾ, ਥੱਲੇ ਉਤਰ ਜਿਆ ਕਰ, ਉਹਨਾਂ ਨੇ ਫੋਟੋ ਕਈ ਕਈ ਕਰਾਉਂਦੇ
ਸਾਡੇ ਪਿਆਰ ਨੂੰ ਸਾਡਾ ਗੁੱਸਾ ਹੀ ਸਮਝ।
ਉਹ ਨਹੀਂ, ਥੱਲੇ ਬਹਿਣਾ ਹੀ ਕਿਉਂ ਆ
ਵਿਚਾਰੇ।
ਤੇਰਾ ਮੂੰਹ ਵੇਖ ਕੇ ਵੈਸੇ ਉਲਟੀ ਆਉਣ
ਯਾਰ?
ਆਹੋ
ਪੈਂਦੀ।
ਤੂੰ ਬਹਿਣਾ ਹੀ ਕਿਉਂ ਆ?
ਆਹੋ, ਚੱਲ ਉਹ ਵੀ ਵਿਚਾਰੇ ਫੋਟੋਆਂ ਕਰਾਉਣ ਆਉਂਦੇ।
ਚੱਲ ਹੌਸਲਾ ਹੀ ਆ।
ਸੰਗਤ ਨੇ ਫੋਟੋ ਖਿਚਾਉਣੀ ਹੁੰਦੀ ਆ, ਗੱਲ ਹੋਰ ਨਹੀਂ ਕੋਈ। ਆ ਵੇਲਾ ਅੱਜ ਸ਼ਾਮਾਂ ਨੂੰ ਵੀ ਟਰਾਲੇ ਚੋਂ ਵੀ ਬਾਹਰ ਨਿਕਲ ਕੇ ਬੈਠੇ ਹਨਾ,
ਬਾਈ ਗੱਲ
ਹੂੰ,
ਸ਼ੇਰੇ ਨੂੰ ਪੁੱਛ ਲੈ ਕਿੰਨੇ ਲੋਕਾਂ ਨੇ ਵੀਡੀਓ ਬਣਾ ਬਣਾ ਖੜੀ।
ਆਹੋ, ਨਹੀਂ ਸਹੀ ਆ ਤੇ।
ਉਹ ਨਹੀਂ, ਟਰਾਲੇ ਚੋਂ ਵੀ ਦਸ ਮਿੰਟ ਸ਼ਾਮਾਂ ਨੂੰ ਬਾਹਰ ਵਿਆਹ ਕਰੀਏ ਇਹਦਾ ਗੱਦਾ ਸੁੱਟ ਕੇ।
ਹਾਂ ਹਾਂ, ਹੂੰ,
ਜੈਸ ਜੈਸ ਭਾਜੀ, ਆਹ ਗੱਲ ਬਿਲਕੁਲ ਦਸ ਪਰਸੈਂਟ ਕਰਨਾ ਪੈਣਾ ਹੁਣ, ਗਿਆਰਾਂ ਵੱਜ ਗਏ ਆ।
ਬਾਕੀ ਕਰ ਦਈਏ ਐਂਡ, ਹੋ ਗਿਆ ਕਲਿੱਪਾਂ ਨਾ ਵਾਵਾ।
ਆ ਵੇਲਾ ਕੀ ਕਹੀ ਜਾਂਦਾ ਵਾ, ਆਂਦਾ ਤੇਰੀ ਗੱਲ ਦਸ ਪਰਸੈਂਟ ਸੱਚ ਆ।
ਗਿਆਰਾਂ ਵੱਜ ਗਏ ਆ। ਕੌਣ? ਨਹੀਂ ਨਹੀਂ, ਉਹ ਸਹੀ ਗੱਲ ਕਹੀ ਉਹਨੇ ਯਾਰ।
ਨਹੀਂ, ਇੱਕ ਮਿੰਟ, ਫੋਨ ਬੰਦ ਕਰਕੇ ਆਪਾਂ ਸੌ ਪਰਸੈਂਟ ਕਰ ਦਿੰਦੇ
ਠੀਕ ਹੈ, ਗਾਇਸ,
ਹਾਂ
ਹਾਂ।
ਫੂਕੀ ਮਾਰ ਕੇ ਕਹੀਂ ਬੰਦ ਕਰਨ ਲੱਗੇ।
ਆਹੋ, ਚਲੋ ਠੀਕ ਹੈ ਗਾਇਸ, ਬਾਏ, ਮਿਲਦੇ ਅਗਲੇ ਵਲੌਗ ਚ।
ਓਕੇ ਬਾਈ।
ਉਹ ਸੌਰੀ, ਮਿਲਦੇ ਅਗਲੇ।